ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੀ ਹੋਵੋਗੇ। ਆਪਾਂ ਕਰ ਲਈ ਆ ਬਲੌਗ ਦੀ ਸ਼ੁਰੂਆਤ ਤੇ ਅੱਜ ਆਪਾਂ ਜਾਣਾ ਆ ਜੀ ਕਪੂਰਥਲੇ ਸ਼ਹਿਰ ਨੂੰ, ਉੱਥੋਂ ਕਰਨੀ ਆ ਸੂਟਾਂ ਦੀ ਸ਼ਾਪਿੰਗ। ਤੇ ਧੁੱਪ ਵੀ ਬੜੀ ਸੋਹਣੀ ਆ, ਮੌਸਮ ਸੋਹਣਾ ਆ। ਅੱਜ ਆਪਾਂ ਖਰੀਦਣੇ ਆ ਉੱਥੋਂ ਸੂਟ। ਤੇ ਕਿਹੜੀ ਦੁਕਾਨ ਤੇ ਜਾਂਦੇ ਆ ਤੇ ਕਿਹੜੇ ਕਿਹੜੇ ਕਪੂਰਥਲੇ ਸ਼ਹਿਰ ਦੇ ਆ, ਕਪੂਰਥਲੇ ਸ਼ਹਿਰ ਦੇ ਲਾਗੋਂ ਵੀਡੀਓ ਦੇਖਦੇ ਆ, ਵੀਡੀਓ ਨੂੰ ਪੂਰੀ ਵਾਚ ਕਰਕੇ ਜਾਇਓ ਤੇ ਤੁਹਾਨੂੰ ਵੀ ਨਾਲ ਨਾਲ ਵਿਊ ਦਿਖਾਉਣੇ ਆ ਕਿੱਦਾਂ ਜਾਂਦੇ ਆ ਤੇ ਕਿੱਥੇ ਪਹੁੰਚਦੇ ਆ, ਕੀ ਸ਼ਾਪਿੰਗਾਂ ਕਰਦੇ ਆ ਅਸੀਂ। ਵੀਡੀਓ ਨੂੰ ਲਾਈਕ ਕਰਨਾ ਨਹੀਂ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ ਵੀਡੀਓ ਕਿੱਦਾਂ ਦੀ ਲੱਗਦੀ ਤੁਹਾਨੂੰ। ਤੇ ਚਲੋ ਫਿਰ ਚੱਲਦੇ ਆ, ਮਿਲਦੇ ਆ ਤੁਹਾਨੂੰ ਟਿੱਬੇ ਵਾਲਿਆਂ ਦੀ ਦੁਕਾਨ ਤੇ। ਤੇ ਆਓ ਫਿਰ ਖਰੀਦਦੇ ਆ ਸੂਟ, ਕਰੋ ਸ਼ਾਪਿੰਗ ਤੁਸੀਂ ਵੀ ਸਾਡੇ ਨਾਲ। ਸਾਰੇ ਆਪਣਾ ਆਪਣਾ ਸ਼ਹਿਰ ਦਿਖਾਉਂਦੇ, ਅਸੀਂ ਵੀ ਆਪਣਾ ਦਿਖਾ ਦਈਏ। ਸਾਡਾ ਕਪੂਰਥਲਾ ਸ਼ਹਿਰ ਦੇਖ ਲਓ। ਸੂਟ ਹੀ ਦੇਖਣ ਆਏ ਆ, ਟਿੱਬੇ ਵਾਲਿਆਂ ਦੀ ਮਸ਼ਹੂਰੀ ਕਰਨ ਆਏ ਅਸੀਂ। ਸੂਟਾਂ ਦੀ ਦੁਕਾਨ 'ਚ ਆ ਵੜੇ ਆ, ਹੁਣ ਲੈ ਕੇ ਜਾਵਾਂਗੇ ਕੁਛ।
ਮਾੜਾ
ਸੈੱਟ ਹੋ ਲੈਣਾ। ਕਿਤੇ ਦੀ ਖਾਂਦੇ ਆ 980 ਨੰਬਰ ਸੀ ਨਹੀਂ ਭਾਈ।
ਤਾਂ ਪੈਣ ਸਟਾਈਲ ਬਹੁਤ ਸੋਹਣਾ ਬਿੰਦਰ ਭਾਈ ਦਾ ਸੋਹਣਾ ਲੱਗੇ ਔਰਗਾਂਜ਼ਾ ਪੈਣ
ਰਾਹੁਲ ਸਾਗਰ
ਤਾਂ ਡਿਜ਼ਾਈਨ ਹੈ
ਮੁੰਡਾ ਲਾ ਜਾਣਾ ਭਾਈ ਦਾ ਐਕਟਿਵਾ ਲੈ ਜਾਓ, ਐਕਟਿਵਾ ਲੈ ਜਾਓ। ਅਲੋ ਫੜੋ, ਆਹ ਨਾਲ ਦੀ ਨਾਲ ਖੜੀ ਆ, ਇੱਕ ਰੰਗ ਦੀ ਫੈਂਸੀ ਨੰਬਰ ਉਹ ਵਧੀਆ ਸਾਰਾ ਪੇਟੀ ਚੱਕ
ਤਿੰਨ ਹੋਣਾ।
3600 ਦਾ 3000 ਚੱਲੇ।
ਆ ਚੱਕ ਲੈ ਜਾਓ ਭਾਈ।
ਰੇਂਜ ਵੈਸੇ ਰੇਂਜ ਆਪਾਂ ਫੁੱਲ ਨਹੀਂ ਸਾਰੀ ਮਿੱਠੀ ਆ ਸਸਤੀ ਆ। ਅੱਛਾ, ਰੇਂਜ ਬਹੁਤ ਮਿੱਠੀ, ਕਲਰ ਦਿੱਤਾ ਦੂਜੀ ਤੇ ਰੱਖਿਆ ਫਰੋਜੀ ਵਾਲਾ।
ਮੋਰਨੀ ਬਣ ਜਾਣਾ ਵਾ ਸੂਟ ਪਾ ਕੇ।
ਰੇਂਜ ਬਹੁਤ ਮਿੱਠੀ ਇਹਦੀ ਵੀ 24 95 ਸਰ ਜੈਕਟ ਵਾਲਾ ਪਿਓਰ ਚਨੌਨ
ਅੱਛਾ, ਆ ਜਾਓ ਫਿਰ ਟਿੱਬੇ ਵਾਲਿਆਂ ਦੀ ਦੁਕਾਨ ਤੇ ਸਾਰੇ ਜਾਣੇ। ਸਾਰੇ ਟਿੱਬੇ ਵਾਲਿਆਂ ਦੀ ਸ਼ਾਪ ਤੇ ਆ ਜਾਓ।
ਇਹ ਸਾਰਾ ਹੱਥ ਦਾ ਕੰਮ ਵਧੀਆ ਕੰਮ ਕੀਤਾ ਹੈ।
ਇੰਦਰ ਭਾਜੀ ਉੱਪਰ ਕਹਿੰਦੇ ਫੜ ਤੇ ਭਾਈ ਫੜਾਈ ਜਾਓ।
ਕਲਰ ਵੀ ਡਿਫਰੈਂਟ।
ਸੋਹਣਾ ਆ।
ਇਹਦੀ ਖਾਸੀਅਤ ਕਿ 12 ਮਹੀਨੇ ਪੈਣਾ ਵਾ, ਗਰਮੀ ਵੀ ਚੱਲੂਗਾ, ਸਰਦੀ ਵੀ ਚੱਲੂਗਾ। ਉਹਦੀ ਸਲਵਾਰ ਜਿਹੜੀ ਮਸਲੀਨ ਦੀ ਲਾਈ ਹੈ।
ਹਮ।
ਉੱਪਰ ਜਿਹੜਾ ਉੱਪਰ ਲਾ ਲਾ, ਮੇਰੇ ਨੀਲੂ ਨਹੀਂ ਪਲਾ ਜਾਣਾ ਤੂੰ ਹੈ। ਉੱਪਰ ਲਾ ਲਾ, ਮੇਰੇ ਨੀਲੂ ਪੱਲਾ ਔਖਾ ਹੈ।
ਰਹਿਣ ਦੋ।
ਜ਼ਰੂਰੀ ਮੇਰੇ ਨਾਲ ਵੀ ਰੇਂਜ ਦਾ ਕੋਈ ਚੱਕਰ ਨਹੀਂ, ਤਾਂ ਜਿੰਨਾ ਕਿਹਾ ਤੋਂ ਉੱਪਰ ਵੀ ਚੱਲ ਜੂਗਾ।
ਇਹ ਵੀ ਬਹੁਤ ਮਿੱਠੀ ਰੇਂਜ ਹੈ।
ਕਾਟਨ ਹਾਂ ਹਾਂ, ਲੈਣੀ ਕਾਟਨ ਦੀ।
ਮਸਲੀਨ ਹੋਗਾ, ਮੌਸਮ ਚੇਂਜ ਹੋ ਗਿਆ ਨਾ, ਥੋੜਾ ਥੋੜਾ ਵਿੱਚ ਸੈਂਪਲ ਆ ਗਿਆ।
ਨਹੀਂ, ਕਾਪੀ ਦੇ ਇਹ ਉਸੇ ਬਸ ਨੰਬਰ ਹੀ ਪਾਣਾ ਉੱਤੇ ਕਿਹੜਾ ਤੁਹਾਡੇ ਕੋਲ
ਦਾ ਦੀ ਸ਼ਰਟ ਹੁਣ ਇਸ ਟਾਈਮ ਔਰਗੰਜ਼ਾ ਜਿੰਨੀ ਮਰਜ਼ੀ ਲੈ ਚਲੀਏ, ਸ਼ਿਮਰ ਘਟਾਤੀ ਆ, ਔਰਗੰਜ਼ਾ ਲੈ ਗੋ, ਔਰਗੰਜ਼ਾ 12 ਮਹੀਨੇ ਚੱਲਦਾ।
ਫੜਾਈ ਮੇਰੀ ਗੱਲ ਸੁਣੋ ਬੜੀ
ਆ ਚੁੰਨੀ ਨਾਲ ਇਹ ਧਾਗੇ ਤੇ ਬੜੀ ਚੀਜ਼,
ਇਹ ਠੀਕ ਹੈ ਬੜਾ ਚਲੋ ਬੜੀਆ ਭਾਬੀ ਦਾ ਜਿਹੜਾ ਇਹ
ਧਾਗੇ ਦੇ ਵਿੱਚ
ਹੈਗਾ ਤੇ
ਚੈੱਕ ਕਰ ਦੇਣਾ,
ਹੁਣ ਚੈੱਕ ਹੀ ਪਾਉਣਾ, ਉਹ ਚੈੱਕ ਨੰਬਰ ਹੀ ਪਾਉਣਾ
ਰੇਂਜ ਤੋਂ ਤਾਂ ਸੋਹਣੀ ਆ।
ਚੈੱਕ ਕਰ ਦੇਣਾ ਕਲਰ ਇਹਦਾ, ਚੈੱਕ ਕਰ ਦੇਣਾ।
ਹਾਂ, ਰੇਂਜ ਸਹੀ ਆ। ਕਲਰ ਦੱਸ ਦਿਓ।
ਇੱਕ ਆਹ ਦੇਖੋ,
ਹਾਂ, ਨਾ ਖੋਲਿਓ।
ਬਸ ਉਹਦੀ ਪੈਸੇ ਚੈੱਕ ਨੰਬਰ ਹੀ ਪਾਉਣਾ।
ਇਹ ਕਲਰ ਨਹੀਂ ਲੈਣਾ?
ਪਹਿਲਾਂ ਕਢਾ ਕੇ ਰੱਖੋ, ਤੁਸੀਂ ਤਿਆਰੀ ਰੱਖੋ ਆਪਣੀ।
ਨਹੀਂ।
ਓਕੇ।
ਹਾਂ, ਇਦਾਂ ਦਾ ਕੋਈ ਕਲਰ ਇਦਾਂ ਕੱਢਿਆ ਕਰੋ ਨਾ ਸੂਟ।
ਚੈੱਕ ਕਢਾ ਕੇ ਆਪ
ਸਾਰੇ ਮੈਂ ਤਾਂ ਆਪਣਾ ਦਿਖਾਇਆ।
ਸ਼ਾਹ ਹੀ ਨਾ।
ਦਾ ਚੈੱਕ ਨੰਬਰ ਨਾ ਚੈੱਕ ਨੰਬਰ
ਦੇ ਵਿੱਚ ਵੀ ਵਿਖਾ ਦਿਓ।
ਆਹ ਕੰਟਰਾਸਟ ਹੀ ਕੱਢਣ ਲੱਗਾ, ਦੇਖੋ।
ਹੀ ਪਾਉਣਾ, ਆਪਾਂ ਦੇਣਾ ਦੂਣਾ ਕੁਛ ਨਹੀਂ ਗਾ। ਚੈੱਕ ਤੁਹਾਡੇ ਕੋਲ ਹੀ ਰਹਿਣਾ ਤੁਹਾਡਾ, ਫਿਰ ਚੈੱਕ ਨੰਬਰ ਹੀ ਪਾਉਣਾ।
ਵਾਹਿਗੁਰੂ।
ਕੈਸ਼ ਨਾ ਹੋਵੇ ਉਹ
ਸੋਹਣੇ ਆ, ਲਾਈਟ ਡਾਰਕ।
ਆ ਕੰਬੀਨੇਸ਼ਨ ਸੋਹਣਾ।
ਹਾਂ,
ਹਾਂ।
ਨਹੀਂ, ਤੁਸੀਂ ਕਹਿਣਾ ਕਿ ਆਪਾਂ ਚੈੱਕ ਨੰਬਰ ਪਾਇਆ ਲਓ, ਕੈਸ਼ ਉਹਨਾਂ ਨਾ ਨਾ ਟ੍ਰਾਂਸਫਰ ਹੋਇਆ, ਪਰ ਉਹ ਉਸੇ ਤੁਹਾਡੇ ਵੀ ਫਟ ਜਾਣਾ, ਤੁਹਾਡਾ ਨਹੀਂ ਫਟ ਜਾਣਾ, ਕਿਉਂਕਿ ਉਹ ਥੱਲੇ ਉਹਦੇ ਸਾਈਨ ਵੀ ਹੋਣੇ ਵੀ ਮੈਂ ਚੈੱਕ ਰਿਸੀਵ ਕਰ ਲਿਆ ਵਾ।
ਬੱਲੇ ਬੱਲੇ ਬੱਲੇ।
ਉਹਨੇ ਨਹੀਂ ਲਾਇਆ, ਨਹੀਂ ਉਹ ਵੈਸੇ ਦਾ ਕੋਈ ਮਸਲਾ ਨਹੀਂ, ਜੇ ਨਹੀਂ ਲਾਇਆ। ਮੇਰੀ ਗੱਲ ਸਮਝੋ, ਉੱਥੇ ਚੈੱਕ ਨੰਬਰ ਪੈਣਾ, ਉੱਥੇ ਮਾਸੜ ਨੇ ਸਾਈਨ ਕਰਨਾ ਵੀ ਚੈੱਕ ਆ ਗਿਆ ਵਾ। ਉਹ ਲਾਇਆ ਜਾਂ ਨਾ ਲਾਇਆ ਉਹਨਾਂ ਦੀ ਗਲਤੀ ਨਹੀਂ, ਤੁਹਾਡਾ ਵੀ ਗਲਤੀ ਨਹੀਂ ਹੋਣੀ। ਉਹ ਅਗਲਾ ਥੱਲੇ ਸਾਈਨ ਹੋਣੇ, ਅਗਲੇ ਦੀ ਫੋਟੋ ਹੋਣੀ, ਵਿੱਚ ਗਵਾਹੀ ਹੋਣੀ। ਪਰ ਫਾਲਟ ਮੈਂ ਪਤਾ ਕੀ ਨਿਕਲਿਆ, ਫਾਲਟ ਮੈਂ ਉਹਨਾਂ ਨਾਲ ਵੀ ਕਿੱਦਾਂ ਕੱਢ ਦੇਵਾਂ? ਉਹਨਾਂ ਨੇ ਮੈਨੂੰ ਕਿਹਾ, ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਦਾ ਮਾਈਂਡ ਨਾ ਕਰਿਓ, ਆਪਾਂ ਬਾਰ ਬਾਰ ਇੱਕੋ ਗੱਲ ਤੇ ਚੱਲਾਂਗੇ ਵਾਲਾ। ਉਹ ਉਹਨਾਂ ਤੁਹਾਡੇ ਵਾਂਗੂ ਨਹੀਂ ਨਹੀਂ
ਦੇਖੋ ਸ਼ਰਟ, ਦੇਖੋ ਦੁਪੱਟਾ ਵੀ
ਹਾਂਜੀ, ਲੈ ਕੇ ਦਿਖਾਉਣਾ ਦੁਪੱਟਾ ਹੁਣ।
ਗਾਂ ਤੋਂ
ਤੁਹਾਨੂੰ ਤਾਂ ਲੈ ਕੇ ਦਿਖਾਵਾਂ। ਸੂਟ ਦਾ ਕੰਟਰਾਸਟ ਤਾਂ ਹੀ ਪਤਾ ਲੱਗੂਗਾ ਵੀ ਵਾਕਈ ਸੋਹਣਾ,
ਖਾਣਾ ਦਾ ਕਾਗਜ਼ ਲਿਆ
ਆ ਜਾਓ ਟਿੱਬੇ ਵਾਲਿਆਂ ਦੇ ਦੁਕਾਨ ਤੇ ਸੂਟ ਲੈ ਜਾਓ ਵੀਰ, ਪਾ ਪਾ ਕੇ ਲਾ ਲਾ ਕੇ ਦਿਖਾਉਣਾ ਸੂਟ।
ਬਹੁਤ ਸੋਹਣਾ। ਸ਼ਰਟ ਬਾਰਡਰ ਹਰ ਚੀਜ਼ ਵਧੀਆ ਬਣੀ ਹੈ, ਸਲੀਵਸ ਵੀ ਵਧੀਆ ਬਣੀ ਹੈ।
ਹਾਂਜੀ, ਹੋਰ ਕਿਹੜਾ ਕਲਰ ਆ?
ਕਲਰ ਇੱਕ ਉਹ ਇੱਕ ਹੈ, ਦੋ ਤੇ
ਕਾਗਜ਼ ਲਿਆ।
ਇੱਕ ਮਸਟਰਡ
ਜ਼ਿੰਮੇਵਾਰੀ ਵੀ ਮੈਂ ਹੀ ਆ ਤੇ ਇਦਾਂ ਹੀ ਫੂਸਾ ਵੱਲੋਂ ਵੀ ਜ਼ਿੰਮੇਵਾਰੀ ਮੈਂ ਤੇ ਉਹ ਵੀ ਜ਼ਿੰਮੇਵਾਰੀ ਮੈਂ ਤੇ ਉਹ ਬਸ ਆਹ ਕੰਮ ਸਿਰੇ ਚੜ੍ਹੇ ਤੇ ਆਪਾਂ ਵਿਹਲੇ ਹੋ ਜਾਂਦੇ ਗੱਲ।
ਨਹੀਂ, ਸੋਹਣੇ ਆ ਸਾਰੇ ਉਹਦੇ।
ਕਲਰ ਤਿੰਨੋਂ ਹੀ ਸੋਹਣੇ ਆ।
ਤੂੰ ਦੇਖ ਆਪਣੇ ਤੇਰੇ ਮਨ ਨੂੰ ਕਿਹੜਾ ਲੱਗਾ।
ਕੋਈ ਸਹੇਲੀ ਭੈਣਾਂ ਸੇਮ ਲੈਣਾ, ਕੋਈ ਇੱਕੋ ਜਿਹਾ ਤੇ ਲੈ ਸਕਦੇ।
ਹਾਂ, ਲੈ ਸਕਦੇ, ਯੈਸ।
ਮੈਂ ਕਿਹਾ ਹੈਗੇ ਸੇਮ ਸੇਮ ਲੈਣਾ ਵੀ ਕਹਿੰਦੇ।
ਸਾਨੂੰ ਕੋਈ ਫੰਕਸ਼ਨ ਹੈ ਨਹੀਂ, ਅਸੀਂ ਇੱਕ ਥਾਂ ਤੇ ਲੈ ਕੇ ਪਾਉਣ ਦਾ ਸਵਾਦ ਤਾਂ ਆ ਵੀ ਕੋਈ ਵਿਆਹ ਸ਼ਾਦੀ ਹੋਵੇ, ਅਸੀਂ ਇੱਕੋ ਥਾਂ ਤੇ ਇੱਕੋ ਜਿਹੇ ਸੂਟ ਪਾਈਏ।
ਹਾਂ, ਇਹ ਵੀ ਗੱਲ ਸਹੀ ਹੈ।
ਰੇਟ ਇਹਦਾ ਕੀ ਆ?
5 ਦੀ ਰੇਂਜ ਜਾਂ ਤੁਸੀਂ
ਹੋਣੀ ਆਪੇ ਵੀਰ ਨੇ
ਫੋਟੋ ਕਾਪੀ ਨਾਲ ਸਰ ਦੇਣਾ ਤੇ
ਹਾਂ,
ਪਾਉਣੀ ਆ।
ਤੁਹਾਨੂੰ ਸਰ
ਸਾਨੂੰ ਕੀ, ਅਸੀਂ ਤੇ ਖਲਾਰਾ ਪਾ ਕੇ ਤੁਰਦੇ ਲੱਗਣਾ।
ਤੁਸੀਂ ਦੇਖਿਓ ਬਸ, ਕੋਈ ਗੱਲ ਨਹੀਂ। ਆਹ ਪੀਸ ਨਾਲ ਦੁਪੱਟਾ ਕਟਵਰਕ ਦਾ 28 ਚਨੇ ਰੇਂਜ, ਚੁੰਨੀ ਪੂਰੀ ਫੋਰ ਸਾਈਡ ਕਟਵਰਕ ਦੀ, ਧਾਗੇ ਦੀ ਕੰਮ, ਵੱਖਰਾ ਕੁਛ।
ਬਸ ਠੀਕ ਹੈ, ਉਹਦਾ ਫੋਟੋ ਕਾਪੀ ਨਾਲ ਸਰ ਦੇਣਾ। ਠੀਕ, ਉਹ ਵੀ ਕਰਾ ਦੇਣਾ, ਸਾਰਾ ਕੁਝ ਬੰਟੀ ਦੇ ਆਊਗਾ। ਬੰਟੀ ਨਾਲ ਹੀ ਆਊਗਾ, ਬੰਟੀ ਨਾਲ ਉਹ
ਇਹ ਸੂਟ ਮੈਂ ਅੱਜ ਤੋਂ 8-10 ਸਾਲ ਪਹਿਲਾਂ ਪਾਇਆ ਹੋਇਆ ਨਾ, ਦੁਪੱਟਾ ਆਹ ਵਾਲਾ ਸੀਗਾ, ਪਿਓਰ ਸੂਟ ਇਦਾਂ ਦਾ ਸੀ।
ਬੰਟੀ
ਇਹ ਔਰਗਾਂਜ਼ਾ ਦੁਪੱਟਾ।
ਬੰਟੀ ਵਾ ਆ ਗਾਹਕ
ਹਾਂਜੀ,
ਪਿਆ ਦਿਓ।
ਤੁਹਾਡੇ ਕੱਟਿਆ ਹੋਇਆ ਰੱਖੂਗਾ ਨਹੀਂ ਪਤਾ।
ਉਹ ਫਿਰ ਆ ਲਓ ਤੁਸੀਂ, ਮੈਂ ਹੁਣੇ ਮੰਗਾ ਲੈਂਦਾ ਮੈਂ।
ਜਿੱਦਾਂ ਮਿਲ ਗਿਆ ਨਾ ਤੁਹਾਡੇ
ਚਾਹ ਨਹੀਂ ਪੀਣੀ?
ਕੀ ਪੀਣਾ?
ਕਾਫੀ ਨਾ ਸਟਰੋਂਗ ਜਿਹਾ ਹੋਏ,
ਪਿੰਡ ਜਿੱਦਣ ਜਿੰਨੇ ਆਣਗੇ ਲਿਆ ਦਵਾਂ।
ਹਾਂ, ਕਾਫੀ ਪੀਣੀ ਆ।
ਸਟਰੋਂਗ ਪੀ ਕੇ।
ਬੱਸੇ ਲਵਾ ਦਈਏ ਭਾਵੇਂ। ਹਾਂ, ਬੱਸੇ ਲਵਾ ਦਈਏ। ਮੈਂ ਕੋਰੀਅਰ ਕਰਨਾ। ਜੇ ਪਹਿਲੇ ਮਿਲ ਗਿਆ ਫਿਰ ਬੱਸੇ ਵਾਲਾ ਕਰ ਕੰਮ
ਆਹ ਦੁਪੱਟਾ ਜੀ,
ਉਹ ਬੈਂਕ ਤੋਂ ਲੈ ਆਇਆ ਮੈਂ।
ਉਹਦਾ ਮੇਰੇ ਤੋਂ ਫੋਟੋ ਭੇਜੀ ਹੈ।
ਬੈਨਾ ਬੈਂਕ ਤੋਂ ਲੈ ਆਇਆ ਸੀ, ਉਹ ਘਰੇ ਹੀ ਰਹਿ ਗਿਆ ਫਿਰ।
ਅੱਛਾ, ਸਾਈਜ਼ ਦੀ ਕੱਲ ਉਹਨੂੰ ਕਹਾਂਗੇ ਨਾਲ ਕਿ ਯਾਰ ਬੰਦਾ ਹੀ ਉੱਤੇ ਸਾਈਨ ਕਰੋ, ਕਰਾਂਗੇ।
ਇਹ ਸਤਾਰੇ ਸਤਾਰੇ ਹੋ ਜਾਣੇ ਮੂੰਹ ਤੇ,
ਪਰ ਮੈਂ ਫੋਟੋ ਭੇਜੀ ਮੈਂ ਲਪੇੜ ਹੋ ਗਈ ਯਾਰ।
ਹਨਾ? ਕਈਆਂ ਦਾ ਲੱਥਦਾ ਹੁੰਦਾ।
ਇਹ ਫਾਲਤੂ ਨਾ ਮਾੜਾ ਮੋਟਾ ਤੋੜ ਹੁੰਦਾ
ਲੱਥ ਦੇ ਆ।
ਹਾਂ, ਉਹਦਾ ਚਿਕਨ ਡੋਆ ਸਾ ਬਣਾਉਣਾ ਵਾ।
ਨਾ, ਪਹੁੰਚੇ ਨਾਲ ਬਣੇ।
ਸੂਟ ਤੇ ਸੋਹਣਾ ਆ, ਦੂਜਾ ਵੀ ਖੋਲ ਕੇ ਦਿਖਾ ਦਿਓ।
ਕਦੋਂ ਤੇ ਕਰਾ ਦੂੰ? ਨਹੀਂ, ਆਪਣੀ ਮਰਜ਼ੀ ਨਾਲ ਵਧੀਆ ਬਣਾ ਦਿਓ, ਆਪਣੀ ਮਰਜ਼ੀ ਨਾਲ।
ਮੈਂ ਬਰਾਏ ਕਰੀ ਭਾਈ।
ਆਹ ਸੋਹਣਾ
ਲਓ,
ਹੂੰ।
ਲੱਗਦਾ ਦੇਖਣ ਨੂੰ।
ਚਲੋ ਜਲਦੀ ਕਰਾਣਾ 2, 4, 5 ਦਿਨਾਂ ਚ।
ਉਦੋਂ ਦਾ ਤੁਸੀਂ ਬੋਲੇ ਨਹੀਂ ਮੁੜ ਕੇ।
ਉਹ ਯਾਰ ਮੇਰੇ ਦਿਮਾਗ ਚੋਂ ਨਿਕਲ ਗਿਆ, ਹੁਣ ਤੁਹਾਨੂੰ ਦੇਖ ਕੇ ਚੇਤਾ ਆਇਆ ਵਾ।
ਹਾਂ ਹਾਂ।
ਹਾਂ, ਸਹੀ ਹੈ, ਉਹ ਧਾਗੇ ਜਿਹੇ ਆ।
ਚਲੋ ਪਹਿਲੇ ਕਰਾ ਦੋ, ਜਿੰਨਾ ਉਹਨੂੰ ਟਾਈਮ ਲੱਗੂ ਉਹ ਤਾਂ ਲੱਗੂਗਾ ਹੀ ਨਾ,
ਹੂੰ।
ਹੈਂ,
ਜਿੰਨਾ ਉਹਨੂੰ ਲੱਗਣਾ ਉਹ ਤਾਂ ਲੱਗੂਗਾ ਹੀ। ਆਹ ਮੈਂ ਥੋੜਾ ਜਿਹਾ ਪੁੱਛਣਾ ਸੀ ਤੁਹਾਨੂੰ ਵੱਡੇ ਭਾਜੀ
ਡੱਬੀਆਂ ਵੀ ਆ ਗਈਆਂ ਹੁਣ ਸਾਰੀਆਂ।
ਹੂੰ,
ਸਾਹਿਬ ਜੀ,
ਕਿੰਨੇ ਦਾ ਹੈ?
ਜੋ ਕੰਮ ਨੇ ਬਣਾਇਆ ਵਧੀਆ ਸੂਟ।
2500 26।
ਰੁਮਾਲਾ ਕਢਾਈ ਵਾਲਾ ਹੋ ਗਿਆ, ਰੁਮਾਲਾ ਕਢਾਈ ਵਾਲਾ ਤੀਜਾ ਰੁਮਾਲਾ ਵੀ ਪਲਕਾਂ ਕਢਾਈ, ਚਿੱਟੀ ਚਾਦਰ ਤੇ ਪਲੇਨ ਬੰਨੀ
ਮੇਲਾ ਲੁੱਟ ਲੈਣਾ ਅੱਜ।
ਸਾਰਾ ਕੁਝ ਕਰਕੇ ਦੇਣਾ ਤੁਸੀਂ ਮੇਰੇ ਕੋਲ, ਐ ਨਹੀਂ ਕੁਝ ਸਾਰਾ ਕੁਝ ਜੋ ਹੈਗਾ ਸਾਰਾ
ਚਿੱਟੀ ਚਾਦਰ ਲੈ
ਕਿੰਨੇ ਹੋ ਗਏ ਗਿਣਿਓ ਜਰਾ ਕੁ।
ਕੁਝ।
ਗਿਰਨੇ ਆ।
ਵਧੀਆ ਬਣਾਈ ਜਾਇਓ।
ਟੂ ਟੋਨ ਵਾਲੇ ਦੋ ਪੀਸ ਹੋਰ ਵੀ
ਚੀਜ਼ ਅਲੱਗ ਆ, ਨਾਲ ਪਹੁੰਚੇ ਵੀ ਸੋਹਣੇ ਬਣੇ ਆ, ਵੱਟਾ ਵੀ ਸੋਹਣਾ ਬਣਿਆ ਜੀ।
ਕੀ ਕਰਦਾ ਹੈ? ਹੈ
ਵੱਡੀ ਭਾਈ, ਦੋ ਟੂ ਟੋਨ ਵਾਲੇ ਪੀਸ ਪਈ ਹੋਰ, ਉਹ ਕਿੱਥੇ ਗਏ? ਦੋ ਮੈਂ ਲੈ ਗਿਆ ਉੱਪਰ।
ਕਿਹੜੇ ਟੂਟ
ਸੋਹਣਾ ਵਾ ਸੂਟ ਦੱਸ।
ਟੂ ਟੋਨ ਉੱਪਰੋਂ ਲਾਈਟ, ਥੱਲੇ ਡਾਰਕ ਵਾਲਾ।
ਕਿਹੜੇ ਮੰਗਦਾ ਮੈਂ ਸੂਟ ਤੁਹਾਡੇ ਕਿੰਨੇ ਹੀ ਆ?
ਔਰ ਕਿਆ ਕਲਰ ਪ੍ਰਿੰਟ ਵਾਲੇ
ਬੜਾ ਸੋਹਣਾ।
ਭਾਈ ਔਰ ਮਾਲਾ ਮਾਲਾ ਉਸੇ ਨੰਬਰ ਪਾਏ ਨਹੀਂ ਤੂੰ
ਜਿਹੜੇ ਲੱਕੀਰਾਂ ਲਕੀਰਾਂ
ਇਹ ਹੈ ਵੀ ਨਹੀਂ ਮੇਰੇ ਕੋਲ।
ਨਹੀਂ ਲੈਣੇ।
ਉੱਚੀ ਰਾ ਭਾਜੀ ਭਾਜੀ ਭਾਜੀ
ਬਸ ਹੋਰ ਨਾ ਕੱਢਿਓ।
ਹਲੇ ਵੀ ਨਹੀਂ ਹੋਏ।
ਨਹੀਂ ਬੇਬੀ, ਮੇਰੇ ਨਾਲ ਏਦਾਂ।
ਕੁੜੀਆਂ ਦੇਖੀ ਹੋਏ ਵੀ ਕਿ ਨਹੀਂ ਹਲੇ?
ਕਿੰਨੇ ਸੂਟ ਹੋਏ ਦੱਸਿਓ। ਹਾਂਜੀ,
ਇਹ ਨੰਬਰ ਵੀ ਪਿਆ ਵਾ
ਡਿਫਰੈਂਟ ਆ
ਨਵੀਂ ਵੈਰਾਈਟੀ ਆ ਗਈ, ਚੈੱਕ ਕਰੋ।
ਚਾਰ ਚਾਰ ਨੰਬਰ।
ਪਿਓਰ ਸਾਟਨ ਤੇ।
ਹਾਂ, ਸਾਟਨ ਤੇ ਕਲਰ ਬਹੁਤ ਸੋਹਣਾ ਆ, ਦੁਪੱਟਾ ਬਹੁਤ ਪਿਆਰਾ।
ਚਲੋ ਠੀਕ ਠੀਕ ਹੈ ਭਾਜੀ, ਠੀਕ।
ਇੱਕ ਦੋ ਇਦਾਂ ਦੇ ਲਓ ਪਾਰਟੀ ਵੇਅਰ ਵੀ,
ਇਹਨੂੰ ਆ ਨੰਬਰ ਲਵਾ।
ਕੋਈ
ਪਾਰਟੀਆਂ ਨਹੀਂ ਆਉਂਦੀਆਂ ਬਹੁਤੀਆਂ।
ਕੱਟੇ ਦੀ ਲਾਈ ਤੁਹਾਨੂੰ ਪੱਕਾ ਕਰਾਇਆ ਤੂੰ
ਪ੍ਰੋਗਰਾਮ ਆ ਹੀ ਜਾਂਦਾ ਕੋਈ।
ਘੱਟ ਰੇਂਜ 'ਚ ਦਿਖਾ ਲਓ।
ਘੱਟ ਇੱਥੇ ਸਾਨੂੰ ਇੱਕ ਪ੍ਰਿੰਟ,
ਇੱਥੇ ਵਰਕ ਹੋਵੇ ਗਲੇ ਦਾ, ਕੋਈ ਚੱਕਰ ਨਹੀਂ, ਘੱਟ ਵੀ ਹੋਵੇ ਕੋਈ।
ਇੱਕ ਦਾ ਪ੍ਰਿੰਟ ਦਵਾਂ ਪ੍ਰਿੰਟ
ਸਾਗਰ ਇਹਦਾ ਕਰਾ ਲਓ, ਚਾਹ ਲਿਆ
ਦਿਖਾ ਦਿਓ।
ਇੱਕ ਸਾਗਰ, ਇੱਕ ਬੂਮੜ
ਯਾਰ, ਕੱਲ ਦਾ ਵਰਤ ਰੱਖਿਆ ਚਾਹ
ਇਦਾਂ ਕਿਤੇ ਜਿੱਦਾਂ ਵੱਖਰੇ ਜੀ।
ਉਹਦੇ ਪ੍ਰਿੰਟ ਵਾਲੇ ਕਰੇਪ ਦੇ ਖੇਸਾਂ ਵਾਲੇ।
ਹਾਂ, ਡਿਫਰੈਂਟ ਆ।
2500 ਸਿਰਫ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ, ਠੀਕ।
ਇਹ 37 ਚਨੇ ਪਹਿਲਾਂ ਰੇਟ ਸੀ, ਇਹ ਲੈਸ ਆਏ ਤਾਂ
ਹਾਂ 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 ਹਾਂ।
ਤੁਹਾਡੀ ਫੋਟੋ ਵਿੱਚ ਆਈ ਜਾਣੀ ਆ।
ਕੋਈ ਗੱਲ ਨਹੀਂ, ਕੋਈ
ਇਹ ਕੀ ਮਤਲਬ ਜੋ
ਅੱਛਾ ਅੱਛਾ,
ਗੱਲ ਨਹੀਂ,
ਉਹਨਾਂ ਦਾ ਕੱਢੇ ਲੱਗੇ
ਠੀਕ ਹੈ।
ਮਸ਼ਹੂਰੀ ਉਹ ਵੀ ਸਾਡੀ ਵੀ ਦੂਜੀ
ਦੋ ਦੋ, ਹਾਂ, ਦੋ ਦੋ
ਹਾਂ,
ਆ।
ਪੈਂਦੇ।
ਭਾਈ ਕੱਪੜੇ ਵੇਚਦਾ ਇਹ।
ਨਹੀਂ ਨਹੀਂ, ਸਹੀ ਗੱਲ ਆ।
ਕੱਲ ਨੂੰ ਸਾਡੇ ਵੀ ਆ ਸਰਪੋਤ ਤੇ ਮੁੰਡੇ ਦਾ।
ਆ ਲਓ, ਆ ਵੀ ਪੀਸ ਬਹੁਤ ਸੋਹਣਾ ਮੈਮ।
ਅਸੀਂ ਤਾਂ ਉੱਥੇ ਸਿਲਾਈ ਦਾ ਕੇ ਅਸੀਂ ਉੱਥੋਂ ਕੱਪੜੇ ਲੈਨੇ ਆ।
ਕਿੱਦਾਂ ਮਤਲਬ?
ਮੇਰਾ ਜੀ ਇੱਕ ਸੂਟ ਲੈ ਜਾਊਗਾ ਨਾ, 10 ਸੂਟ ਦਾ ਤੁਹਾਡਾ ਆਰਡਰ ਆਣਾ।
ਨੰਬਰ ਬੋਲ ਦੇ ਕੀ ਤੇਰੇ
ਔਰ ਰੇਂਜ ਬਹੁਤ ਵਧੀਆ,
ਹਾਂ, ਚੰਗਾ।
ਹੂੰ
37 ਜਣਾ ਮਾਲ ਆ, ਰੇਟ ਸਿਰਫ 24 ਚਨੇ 2500 ਰੁਪਏ ਦਾ।
ਹੂੰ।
ਨਾ ਚੁੰਨੀਆਂ ਚਨਾਉਣ ਦੀਆਂ ਸਾਰੀਆਂ ਵਰਕਾਰੀ ਦੇ ਵਰਕ ਦੀਆਂ। ਆਹ ਦੁਪੱਟਾ ਜੀ 24 ਚਨੇ, ਇਹ ਪਹਿਲਾਂ 37 ਚਨੇ, ਹੁਣ 24 ਚਨੇ ਜੀ।
ਇਹਨਾਂ ਦਾ ਕੀ ਰੇਟ ਹੈ?
ਹਰ ਚੀਜ਼ ਡਿਫਰੈਂਟ ਹੀ ਆ, ਸੇਮ ਨਹੀਂਗਾ ਕੋਈ ਵੀ।
ਕਿਆ ਕਰ ਲਈਏ?
ਚਲ ਜਾ ਚਾਹ ਲਿਆ ਯਾਰ।
ਸੋਹਣਾ ਆ ਵੀ ਸੋਹਣਾ ਹੈ।
ਹੈ
ਆਹ ਕਰ ਦਿਓ, ਉਹ ਰੱਖ ਦਿਓ, ਆਹ ਕਰ ਦਿਓ।
ਇਹ ਵੀ ਕੱਢ ਦੇਣਾ, ਇਹ ਵੀ ਦੇ ਦੇਣਾ
ਨਹੀਂ ਨਹੀਂ, ਇੱਕੋ ਤਰ੍ਹਾਂ ਦੇ ਨੀ ਦੋ ਲੈਣੇ ਬਸ।
ਤੇ ਮਾਨੀ ਉਹ ਰਹਿੰਦੀ ਆ ਕਰਦੇ ਤੁਸੀਂ।
ਇੱਕ ਨੂੰ ਧਾਗੇ ਦਿਖਾ ਦੇ ਬੰਡੀ 37 38 ਵਾਲੇ।
ਇੱਕ ਧਾਗੇ ਦੀ ਵੈਰਾਈਟੀ ਸ਼ੁਰੂ ਕੀਤੀ ਹੈ ਸ਼ਿਮਰ ਤੇ 37 3800 ਦੇ, ਬਹੁਤ ਸੋਹਣਾ ਚੀਜ਼ ਹੈ।
ਕੋਟਨ ਦਾ ਵੀ ਲੈ ਲਾ।
ਸਾਗਰ, ਇੱਕ ਮਿੰਟ ਗੱਲ ਸੁਣ।
ਪੈਨ ਲਈ ਉਧਰ ਪੈ ਜਾਂਦੇ ਕੋਟਨ।
ਉੱਪਰ ਪਈ, ਉੱਪਰੋਂ ਬੰਗਾਲੀ ਧਾਗੇ
ਹੂੰ ਹੂੰ।
ਡੰਮੀ ਤੇ ਲਾ ਦਿਓ, ਪਤਲੀ ਹੈ।
ਕੌਫੀ ਵੀ ਪਿਲਾਉਂਦੇ ਆ ਦੁਕਾਨ ਵਾਲੇ,
ਛੇਤੀ ਕਰ, ਫੁਰਤੀ ਮਾਰਦਾ ਕਰ, ਬਾਹਰੋਂ ਚੱਕਰ।
ਇਸ ਕਰਕੇ ਆ ਜਾਓ ਤੇ ਸ਼ਾਪਿੰਗ ਕਰ ਲਓ।
ਇਹ ਬਿਊਟੀ 400 ਦੇ।
ਹਾਂਜੀ, ਫਿਰ ਬਿੱਲ ਕੀ ਕਹਿੰਦਾ?
ਬਿੱਲ ਥੋੜਾ ਹੀ ਬਣਿਆ, ਇੱਕ ਥੋੜੀ ਬਣਿਆ।
ਇੱਕ ਨਹੀਂ ਬਣਿਆ, 1 ਲੱਖ। ਓਏ ਹੋਏ ਹੋਏ, ਨਹੀਂ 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 ਨਹੀਂ।
ਲੈ, ਇਹਨਾਂ ਦਾ ਬਣਨਾ ਚਾਹੀਦਾ ਸੀ। ਇੰਨੀ ਦੇਰ ਬਾਅਦ ਫਲੈਟ ਤੇ ਇੱਕ ਬਿੱਲ ਨਾ ਬਣੇ।
ਆ ਇੱਕ ਮਿੰਟ ਮਾੜਾ ਜਿਹਾ ਚੱਕਿਓ, ਮੈਂ ਬੈਠਣਾ ਸੀ, ਉਹ ਸ਼ੂ ਪਾਉਣੇ ਆ।
ਹਾਂਜੀ, ਹਾਂ, ਦੇ ਦੇ ਦੇ।
ਉਹ ਤੁਹਾਡੀ ਮੈਨੂੰ ਚੀਜ਼ ਵਧੀਆ ਸੋਹਣੀ ਚੀਜ਼ ਆ। ਕਹਿੰਦੇ ਕਿੰਨਾ ਪਿਆਰ।
ਟਿੱਬੇ ਵਾਲਿਆਂ ਦੀ ਹੱਟੀ ਤੇ ਆ ਜਾਓ ਵੀ ਅਸੀਂ ਸ਼ਾਪਿੰਗ ਕਰ ਲਈ ਆ।
ਰੰਗ ਦੋਨੇ ਸੋਹਣੇ ਆ, ਜਿਹੜਾ ਤੁਹਾਡੇ ਮਨ ਜਿਹੜਾ ਨਹੀਂ ਹੈਗਾ ਉਹ ਲੈ ਲਓ।
ਸ਼ਾਪਿੰਗ ਡਨ ਹੋ ਗਈ ਆ। ਹਾਂਜੀ ਜੀ, ਸ਼ਾਪਿੰਗ ਹੋ ਗਈ ਸੀ ਡਨ, ਤਾਂ ਅਸੀਂ ਵੀ ਘਰੇ ਆ ਕੇ ਰੋਟੀ ਪਾਣੀ ਖਾ ਲਿਆ ਸੀ। ਕਪੂਰਥਲੇ ਦਾ ਟੂਰ ਨਿਬੜ ਗਿਆ ਅੱਜ। ਸੂਟਾਂ ਦੀ ਸ਼ਾਪਿੰਗ ਕਰ ਲਈ ਆ, ਪੈਸੇ ਖਰਚ ਕੇ ਘਰੇ ਆ ਗਏ ਆ, ਪੈਸੇ ਮੁਕਾ ਕੇ ਕਹਿ ਸਕਦੇ ਆ, ਕਿਉਂਕਿ ਸੂਟਾਂ ਵਾਲੀ ਦੁਕਾਨ ਤੇ ਜਾ ਕੇ ਮੁੜ ਕੇ ਦਿਲ ਘਟਦਾ ਰਹਿੰਦਾ, ਆ ਵੀ ਲੈ ਲਈਏ ਤੇ ਆ ਵੀ ਲੈ ਲਈਏ। ਤੇ ਸ਼ਾਪਿੰਗ ਸਾਡੀ ਹੋ ਗਈ ਹੈ। ਜਿੱਥੇ ਹੋਰ ਜਾਵਾਂਗੇ, ਹੋਰ ਵੀ ਸ਼ਾਪਿੰਗ ਹੈਗੀ, ਬਹੁਤ ਕੰਮ ਕਰਨ ਵਾਲੇ ਆ ਨਿੱਕੇ ਮੋਟੇ। ਡਾਕਟਰ ਦੇ ਜਾਣ ਵਾਲਾ ਵੱਡਾ ਕੰਮ ਆ, ਡਾਕਟਰ ਸਾਡਾ ਆ ਨਹੀਂ ਰਿਹਾ, ਜਿਹਨੂੰ ਹੱਡੀਆਂ ਵਾਲੇ ਨੂੰ ਬਾਂਹ ਦਿਖਾਉਣੀ ਆ, ਤੇ ਉੱਥੇ ਵੀ ਜਾਣਾ ਆ ਅਜੇ।
Ready. 9 point for you. Cut you cheated. I'm not ready.
Navraj ਰੌਲਾ ਪਾਈ ਜਾਂਦਾ, ਕੋਈ ਗੱਲ ਨਹੀਂ ਸੁਣ ਦਿੰਦਾ ਕਿਸੇ ਦੀ।
Ready, cheated. 9 point for you. Now you have 10 for me.
ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰ ਦੇਣਾ ਆ।
The same point. 10, 10.
next video 'ਚ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਕੋਈ ਸ਼ਾਮਾਂ ਪੈ ਗਈਆਂ, ਹੁਣ ਰੋਟੀ ਪਾਣੀ ਦਾ ਖਾਣ ਪਕਾਉਣ ਦਾ ਕਰੀਏ, ਤੇ ਫਿਰ ਤੁਹਾਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਜਗ੍ਹਾ ਤੇ, ਨਵੇਂ ਸ਼ਾਪਿੰਗ ਟੂਰ ਨਾਲ ਮਿਲਦੇ ਆ, ਜਾਂ ਕਿਤੇ ਮਿਲਣ ਜਾਂਦੇ ਆ, ਕਿਉਂਕਿ ਵੀਡੀਓ ਬਣਾਈ ਦੀ ਨਹੀਂ ਕਿਤੇ ਜਦੋਂ ਜਾਈਦਾ, ਕਿਉਂਕਿ ਹਰ ਕੋਈ ਕੀ ਕਹਿੰਦੇ ਕੰਫਰਟੇਬਲ ਨਹੀਂ ਹੁੰਦਾ ਕੈਮਰੇ ਦਾ ਸਾਹਮਣਾ ਕਰਨ ਨੂੰ, ਤਾਂ ਆਪਾਂ ਲਿਆ ਵੀ ਨਹੀਂ ਸਕਦੇ ਕਿਸੇ ਭੈਣ ਭਰਾ ਨੂੰ, ਅਸੀਂ ਆਪ ਤਾਂ ਆਉਣਾ ਹੀ ਆਉਣਾ ਆ, ਚਲੋ ਤਾਂ ਕਰਕੇ ਆ। ਤੇ ਕਿੱਥੇ ਜਾਂਦੇ ਆ, ਗੁਰੂ ਘਰ ਜਾਂਦੇ ਆ, ਕਿੱਥੇ ਜਾਂਦੇ, ਨੈਕਸਟ ਵਲੌਗ ਕਿਹੜਾ ਹੋਊਗਾ, ਕੀ ਦੇਖਣਾ ਪਸੰਦ ਕਰੋਗੇ, ਗੁਰਦੁਆਰਾ ਸਾਹਿਬ ਦਾ ਟੂਰ ਦੇਖਣਾ ਆ, ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇਖਣੇ ਆ, ਜਾਂ ਕੋਈ ਸ਼ਾਪਿੰਗ ਵਲੌਗ ਦੇਖਣਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਵੀ ਵੀਡੀਓ ਦੇਖਣਾ ਚਾਹੁੰਦੇ ਆ। ਤਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ ਤੇ page ਨੂੰ ਫੋਲੋ ਕਰ ਲਓ, ਤੇ ਨਵਰਾਜ ਦਾ ਚੈਨਲ ਵੀ ਸਬਸਕ੍ਰਾਈਬ ਕਰੋ।
Man, I made it.
ਨਵਰਾਜ ਨੇ ਨਾਲ ਹੀ ਰਹਿਣਾ ਆ। ਪਰਛਾਵਾਂ ਪੈਂਦਾ, ਕਿਤੇ ਮੂੰਹ ਗੋਰਾ ਆਉਂਦਾ, ਕਿਤੇ ਕਾਲਾ ਆਉਂਦਾ, ਸਮਝ ਕੁਛ ਨਹੀਂ ਆਉਂਦੀ।
ਮੈਂ ਦੇਖਦਾ ਬਹੁਤ ਫੋਨ।
ਹਾਂ, ਫੋਨ ਬਹੁਤ ਦੇਖਿਆ ਨਵਰਾਜ ਨੇ ਪਈ, ਸਤਿੰਦਰ ਦਾ ਫੋਨ ਬਹੁਤ ਦੇਖਦਾ, ਅੱਖਾਂ ਕਾਲੀਆਂ ਹੋ ਗਈਆਂ।
And
ਹਾਂ, ਅੱਖਾਂ ਕਾਲੀਆਂ ਹੋ ਗਈਆਂ।
Still?
ਹਾਂ, ਸਟੀਲ ਕਾਲੀਆਂ ਆ। ਰੋਜ਼ ਇੱਥੇ ਖੇਡਣਾ ਆਪਾਂ ਉੱਪਰ ਕੋਠੇ ਤੇ, ਫੇਰ ਅੱਖਾਂ ਕਾਲੇ ਹੋ ਜਾਣੀਆਂ ਸਾਫ਼। ਦੇਖ ਲੈ, ਮੇਰੀਆਂ ਅੱਖਾਂ ਸਾਫ਼ ਹੋ ਗਈਆਂ ਨਾ। ਮੈਂ ਇੱਥੇ ਫੋਨ ਨਹੀਂ ਦੇਖਦੀ, ਮੈਂ ਗੱਲਾਂ ਕਰਦੀ, ਮੈਂ ਬੈਠਦੀ ਆ ਸਾਰਿਆਂ ਲਾਗੇ।
And then the TV
ਹਾਂ, ਨਹੀਂ, ਮੈਂ ਨਹੀਂ ਟੀਵੀ ਦੇਖਦੀ ਹੁਣ। ਓਕੇ, ਫਿਰ ਬਾਏ ਕਰ ਦੋ ਕਿ ਫਿਰ ਮਿਲਾਂਗੇ। Bye bye, ਸਤਿ ਸ਼੍ਰੀ ਅਕਾਲ।
Bye bye.